ਆ ਤੇ ਰੰਗ।
ਨਹੀਂ, ਸੋਹਣਾ ਲੱਗਦਾ ਰਮਨ।
ਹਾਂ, ਮੈਨੂੰ ਤਾਂ
ਸੋਹਣਾ ਲੱਗਦਾ ਰਮਨ। ਐ ਕਰ ਹਨਾ, ਇੱਕ ਓੰਕਾਰ ਸੁਣਾ ਦੇ, ਉਹ ਸੁਣਾ ਦੇ, ਪਾਠ ਸੁਣਾ ਦੇ।
Happy ਭੇਜੂਗਾ ਤੇਰੇ।
ਹਾਂ, ਕੋਈ ਵੀ ਪਾਠ ਸੁਣਾ ਦੇ।
ਇੱਕ ਓੰਕਾਰ।
ਚੁੱਪ ਖੜ ਕੇ, ਚੁੱਪ ਕਰ ਕੇ।
ਉਹ ਚੱਲ ਕੋਈ, ਓਏ ਆ ਜਾ, ਓਏ ਆ ਜਾ, ਦੁਬਾਰਾ ਆ ਜਾ। ਓ ਨਹੀਂ, ਆ ਜਾ। ਚੱਲ ਮੰਮੀ, ਚੁੱਪ ਕਰ ਜਾ। ਚੱਲ ਆ ਜਾ, ਚੱਲ ਆ ਜਾ, ਸੁਣਾ ਦੇ। ਉਹ ਨਹੀਂ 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 ਯਾਰ, ਪਰ ਉੱਥੇ ਖੜ ਕੇ ਪੁੱਤ ਸਮਾਰ ਕੇ, ਠੀਕ ਆ? ਚੱਲ।
ਓੰਕਾਰ ਸਤਿਨਾਮ।
ਕਰਤਾ ਪੁਰਖ ਭਉ ਨਿਰਭੈ।
ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ।
ਖਾਲਸਾ ਜੁਗਾਦਿ ਸੱਚ
ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੇ ਸੋ ਨਾ ਹੋਵਈ ਜੇ ਸੋਚੇ ਲੱਖ ਵਾਰ। ਚੁੱਪੇ ਚੁੱਪ ਨਾ ਹੋਵਈ ਜੇ ਲਾਏ ਲਾਹ ਤਾਰ।
ਹਾਂ, ਭੁੱਖਿਆ ਭੁੱਖ ਨਾ ਉਤਰੀ।
ਜੇ ਬੰਨਾ ਪੁਰੀਆ ਉਬਾਰ। ਸਹਿਜ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾੜ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਉਪਾਰ।
ਚੱਲ ਹੁਣ ਉਹ ਕਰ, ਜੋ ਬੋਲੇ ਸੋ ਨਿਹਾਲ।
ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾ।